ਹਰ ਰੋਜ਼ ਨਵੀਆਂ ਖਬਰਾਂ ਮੈਂ ਲੈ ਕੇ ਆਉਣਾ ਤੁਹਾਡੇ ਸਾਹਮਣੇ ਨਜਾਇਜ਼ ਸੰਬੰਧਾਂ ਦੀਆਂ। ਆਹ ਬਹੁਤ ਘਰ ਪੱਟੇ ਗਏ ਇਸ ਮਤਲਬ ਵੀ ਨਜਾਇਜ਼ ਸੰਬੰਧਾਂ ਕਰਕੇ, ਤੇ ਕਈ ਹੋਰ ਪੱਟੇ ਜਾਣੇ ਆ ਅੱਗੇ। ਇਹ ਜਿਹੜਾ ਸਿਲਸਿਲਾ ਮੈਨੂੰ ਤਾਂ ਲੱਗਦਾ ਨਹੀਂ ਕਦੇ ਬੰਦ ਹੋਊਗਾ। ਤੇ ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਕਹਾਣੀ ਲੈ ਕੇ ਆਇਆ ਮੈਂ, ਸੱਚੀ ਘਟਨਾ ਜਿਹੜੀ ਨੈਸ਼ਨਲ ਮੀਡੀਆ ਨੇ ਵੀ ਕਵਰ ਕੀਤੀ ਹੈ ਇਸ ਕਹਾਣੀ ਨੂੰ, ਇਸ ਘਟਨਾ ਨੂੰ। ਇਹ ਘਟਨਾ ਹੈਗੀ ਹੈ ਮਾਝੇ ਵੱਲ ਦੀ, ਗੁਰਦਾਸਪੁਰ ਸਾਈਡ ਦੀ। ਉੱਥੇ ਪਿੰਡ ਪੈਂਦਾ ਇੱਕ ਸੇਖਵਾਂ, ਕਹਿੰਦੇ ਬਾਹਲੀ ਸੋਹਣੀ ਜਨਾਨੀ ਵੀ ਘਰ ਪੱਟ ਦਿੰਦੀ ਹੈਗੀ। ਉਸੇ ਤਰ੍ਹਾਂ ਜਿਹੜੀ ਇਹ ਜਨਾਨੀ ਸੀ ਬਹੁਤ ਸੋਹਣੀ ਸੀ ਦੇਖਣ 'ਚ, ਇਹਦਾ ਨਾਮ ਸੀਗਾ ਰਾਜਵੀਰ ਕੌਰ। ਤੇ ਇਸ ਕਹਾਣੀ 'ਚ ਮਤਲਬ ਵੀ ਨਾਲੇ ਥੂ ਥੂ ਹੁੰਦੀ ਹੈਗੀ ਉਸ ਪਰਿਵਾਰ ਦੀ, ਤੇ ਨਾਲੇ ਉਸ ਪਰਿਵਾਰ 'ਚ ਇੱਕ ਕਤਲ ਹੁੰਦਾ ਗਾ। ਹੁਣ ਇਹ ਕਿਵੇਂ ਇਹ ਸਭ ਕੁਝ ਹੋਇਆ, ਕੀ ਗੱਲਬਾਤ ਸੀ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਜਿਹਦੇ ਨਵੇਂ ਕੇਸ 'ਚ। ਸ਼ੁਰੂ ਹੁੰਦਾ ਗੁਰਦਾਸਪੁਰ ਪਿੰਡ ਦੇ, ਤੁਹਾਨੂੰ ਦੱਸਿਆ ਮੈਂ ਸੇਖਵਾਂ ਪਿੰਡ ਤੋਂ। ਤੇ ਉੱਥੇ ਇੱਕ ਪਰਿਵਾਰ ਰਹਿ ਰਿਹਾ ਹੁੰਦਾ ਗਾ। ਪਰਿਵਾਰ ਦਾ ਜਿਹੜਾ ਮੋਢੀ ਹੁੰਦਾ ਗਾ ਤੇ ਉਹਦਾ ਨਾਮ ਹੁੰਦਾ ਗਾ ਗੁਰਵਿੰਦਰ ਸਿੰਘ। ਤੇ ਉਹਦੀ ਇੱਕ ਮਾਂ ਰਹਿ ਰਹੀ ਹੁੰਦੀ ਉਸ ਘਰੇ, ਜਿਹਦਾ ਨਾਮ ਹੁੰਦਾ ਗਾ ਜੋਗਿੰਦਰ ਕੌਰ, ਤੇ ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਬੇਟੀ। ਘਰ ਵਾਲੀ ਦਾ ਨਾਮ ਹੁੰਦਾ ਰਾਜਵੀਰ ਕੌਰ। ਤੇ ਉਹ ਗੁਰਵਿੰਦਰ ਆ ਗੁਰਵਿੰਦਰ ਸਿੰਘ ਵਰਗੇ ਪੰਜ ਭਰਾ ਸੀਗੇ ਤੇ ਪੰਜੇ ਅੱਡ ਅੱਡ ਰਹਿ ਰਹੇ ਸੀਗੇ। ਤੇ ਹੁਣ ਗੁਰਵਿੰਦਰ ਸਿੰਘ ਦਾ ਜ਼ਿਆਦਾ ਕੰਮ ਨਹੀਂ ਚੱਲ ਰਿਹਾ ਸੀਗਾ ਉੱਥੇ ਉਸ ਪਿੰਡ 'ਚ, ਤੇ ਤਾਂ ਕਰਕੇ ਉਹਨੇ ਸੋਚਿਆ ਵੀ ਮੈਂ ਕਿਉਂ ਨਾ ਦੁਬਈ ਜਾ ਕੇ ਕੰਮ ਕਰਾਂ। ਤੇ ਉਹ ਫਿਰ ਦੁਬਈ ਚਲਾ ਗਿਆ, ਤੇ ਉਹ ਇਹ ਉਮੀਦ 'ਚ ਗਿਆ ਵੀ ਜਿਹੜੇ ਮੇਰੇ ਬੱਚੇ ਹੈਗੇ ਉਹ ਮਤਲਬ ਵੀ ਸੁਖੀ ਜੀਵਨ ਮਤਲਬ ਜੀਣ ਆਪਦਾ। ਤੇ ਇੱਕ ਉਹਦੀ ਜਿਹੜੀ ਕੁੜੀ ਸੀਗੀ ਉਹ ਵੱਡੀ ਹੁੰਦੀ ਜਾ ਰਹੀ ਸੀਗੀ, ਉਹਨੂੰ ਵਿਆਹ ਦੀ ਵੀ ਟੈਨਸ਼ਨ ਸੀਗੀ ਗੁਰਵਿੰਦਰ ਸਿੰਘ ਨੂੰ। ਤੇ ਇੱਕ ਉਹਨੂੰ ਆਪਦੀ ਜਿਹੜੀ ਘਰ ਵਾਲੀ 'ਤੇ ਪੂਰਾ ਯਕੀਨ ਸੀਗਾ, ਉਹਨੂੰ ਇਹ ਯਕੀਨ ਸੀ ਵੀ ਮੇਰੇ ਮਗਰੋਂ ਇਹ ਸਾਰਾ ਘਰ ਮੇਰਾ ਸਾਂਭ ਲੂਗੀ। ਪਰ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਜਿਨ੍ਹਾਂ ਲਈ ਉਹ ਇਹ ਸਭ ਕੁਛ ਕਰ ਰਿਹਾ ਹੈਗਾ ਉਹੀ ਹੁਣ ਉਹਦੀ ਥੂ ਥੂ ਕਰਾਉਣਗੇ ਤੇ ਨਾਲੇ ਉਹਦਾ ਘਰ ਪੱਟੂਗੀ। ਤੇ ਹੋਇਆ ਕੀ ਸੀ, ਦੁਬਈ 'ਚ ਉਹਨੂੰ ਇੱਕ ਫੋਨ ਜਾਂਦਾ ਗਾ ਸੇਖਵਾਂ ਪਿੰਡ ਵਿੱਚੋਂ ਹੀ। ਤੇ ਜਦੋਂ ਫੋਨ ਚੱਕਦਾ ਗੁਰਵਿੰਦਰ ਸਿੰਘ, ਤੇ ਪਿੰਡ ਦਾ ਮੁੰਡਾ ਕਹਿੰਦਾ ਵੀ ਤੇਰੀ ਜਿਹੜੀ ਮਾਂ ਜੋਗਿੰਦਰ ਕੌਰ ਦਾ ਮਰ ਗਈ ਉਹ। ਤੇ ਦੂਸਰੀ ਇੱਦੋਂ ਵੱਡੀ ਜਿਹੜੀ ਖਬਰ ਸੀਗੀ ਦੁੱਖ ਦੀ, ਉਹ ਇਹ ਸੀਗੀ, ਤੇ ਉਹ ਮੁੰਡਾ ਕਹਿੰਦਾ ਵੀ ਜਿਹੜੀ ਤੇਰੀ ਮਾਂ ਉਹ ਮਰੀ ਨਹੀਂ, ਉਹਦਾ ਕੋਈ ਉਹਨੂੰ ਮਾਰਿਆ ਹੈਗਾ ਕਿਸੇ ਨੇ। ਇਹ ਗੱਲ ਸੁਣ ਕੇ ਮਤਲਬ ਵੀ ਉਹਦੇ ਹੋਸ਼ ਉੱਡ ਗਏ ਗੁਰਵਿੰਦਰ ਸਿੰਘ ਦੇ ਵੀ ਇਹ ਕੀ ਹੋ ਗਿਆ, ਮੇਰੀ ਮਾਂ ਨੂੰ ਕਿਹਨੇ ਮਾਰਤਾ। ਫਿਰ ਇੱਕ ਫੋਨ ਹੋਰ ਜਾਂਦਾ ਉਹਨੂੰ, ਉਹ ਗੱਲਬਾਤ ਸਾਰੀ ਦੱਸਦਾ, ਕਹਿੰਦਾ ਜਿਹੜੀ ਤੇਰੀ ਮਾਂ ਦਾ ਕਤਲ ਕੀਤਾ ਤੇਰੀ ਘਰ ਵਾਲੀ ਨੇ ਹੀ ਕੀਤਾ ਗਾ। ਉਹ ਜਦੋਂ ਇਹ ਗੁਰਵਿੰਦਰ ਨੇ ਗੁਰਵਿੰਦਰ ਸਿੰਘ ਨੇ ਇਹ ਗੱਲਬਾਤ ਸੁਣੀ, ਉਹਦੇ ਹੋਸ਼ ਉੱਡ ਗਏ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਇੱਕ ਬੰਦਾ ਦੁਬਈ ਗਿਆ ਜਿੰਨਾ ਖਾਤਰ ਗਿਆ, ਤੇ ਉਹੀ ਮਤਲਬ ਵੀ ਉਹਦਾ ਘਰ ਪੱਟਣ 'ਤੇ ਹੋਇਆ ਪਿਆ ਗਾ, ਤੇ ਕਿੱਡੀ ਮਤਲਬ ਵੀ ਉਸ ਬੰਦੇ ਦੇ ਬੀਤੀ ਹੋਣੀ ਹੈ ਮਨ 'ਚ। ਤੇ ਹੁਣ ਉਹਨੇ ਕਤਲ ਕਿਉਂ ਕੀਤਾ ਗਾ? ਉਹ ਗੱਲ ਇਹ ਸੀ, ਗੁਰਵਿੰਦਰ ਸਿੰਘ ਦੀ ਜਿਹੜੀ ਪਤਨੀ ਸੀ ਰਾਜਵੀਰ ਕੌਰ, ਤੇ ਉਹਨੇ ਨਾ ਮਤਲਬ ਵੀ ਜਦੋਂ ਗੁਰਵਿੰਦਰ ਸਿੰਘ ਦੁਬਈ ਚਲਾ ਗਿਆ ਤੇ ਉਸ ਤੋਂ ਬਾਅਦ ਉਹ ਘਰੇ ਇਕੱਲੀ ਰਹਿ ਗਈ, ਤੇ ਉਹਨੂੰ ਜਿਹੜੀ ਉਹਦੇ ਅੱਗ ਲੱਗੀ ਸੀਗੀ, ਹੁਣ ਉਹ ਅੱਗ ਬੁਝਾਉਣ ਵਾਲਾ ਬੰਦਾ ਤਾਂ ਕੋਈ ਹੋਣਾ ਚਾਹੀਦਾ ਸੀਗਾ। ਤੇ ਤਾਂ ਕਰਕੇ ਉਹਦੀ ਨਿਗਾਹ ਪਈ ਇੱਕ ਬੰਦੇ 'ਤੇ ਜਿਹਦਾ ਨਾਮ ਸੀਗਾ ਅਜੇਪਾਲ ਸਿੰਘ।
ਅਤੇ ਹੌਲੀ ਹੌਲੀ ਅਜੇਪਾਲ ਨਾਲ ਅਜੇਪਾਲ ਨੂੰ ਘਰੇ ਬੁਲਾਉਣ ਲੱਗ ਗਈ ਅਤੇ ਉਹਦੇ ਨਾਲ ਸੰਬੰਧ ਬਣਾਉਣ ਲੱਗ ਗਈ। ਅਤੇ ਉਹਦਾ ਮਨ ਅਜੇਪਾਲ ਤੋਂ ਵੀ ਅੱਕ ਕੇ ਇੱਕ ਬੰਦਾ ਉਹਨੇ ਹੋਰ ਪਾਲਿਆ, ਜਿਹਦਾ ਨਾਮ ਸੀਗਾ ਰਾਜਵੀਰ ਸਿੰਘ। ਹੁਣ ਉਹ ਉਸੇ ਪਿੰਡ ਦੇ ਦੋ ਬੰਦਿਆਂ ਨਾਲ ਜਿਹੜੇ ਸੰਬੰਧ ਬਣਾ ਰਹੀ ਸੀ ਲਗਾਤਾਰ। ਹੌਲੀ ਹੌਲੀ ਇੱਕ ਦੂਜੇ ਦੇ ਘਰੇ ਆਉਣ ਜਾਣ ਲੱਗ ਗਏ ਅਜੇਪਾਲ ਸਿੰਘ ਅਤੇ ਰਾਜਵੀਰ ਕੌਰ। ਅਤੇ ਇੱਕ ਦਿਨ ਉਹਦੀ ਮਾਂ ਨੂੰ ਪਤਾ ਲੱਗ ਗਿਆ, ਗੁਰਵਿੰਦਰ ਸਿੰਘ ਦੀ ਨੂੰ, ਉਹਨੇ ਦੇਖ ਲਏ ਵੀ ਉਹਨੂੰ ਫਿਰ ਉਸ ਉਹਨੂੰ ਕਿਹਾ ਰਾਜਵੀਰ ਕੌਰ ਨੂੰ, ਉਹਦੀ ਮਤਲਬ ਗੁਰਵਿੰਦਰ ਸਿੰਘ ਦੀ ਮਾਂ ਨੇ, ਵੀ ਤੂੰ ਇਹ ਸਭ ਕੀ ਕਰ ਰਹੀ ਹੈ, ਕਿ ਮੇਰਾ ਮੁੰਡਾ ਤਾਂ ਵੀ ਤੁਹਾਡੇ ਖਾਤਰ ਦੁਬਈ ਫਿਰਦਾ ਗਾ, ਤੂੰ ਮੈਂ ਮੈਂ ਉਹਦੇ ਮਗਰ ਇਹ ਮੂੰਹ ਕਾਲਾ ਕਿਉਂ ਕਰਾ ਰਹੀ ਹੈਗੀ? ਅਤੇ ਉਸ ਤੋਂ ਬਾਅਦ ਜਿਹੜੀ ਉਹ ਹਟੀ ਨਹੀਂ, ਅਤੇ ਉਹ ਹਰ ਰੋਜ਼ ਉਹਨੇ ਝਿੜਕਣਾ ਅਤੇ ਹਰ ਰੋਜ਼ ਮਤਲਬ ਉਸ ਘਰੇ ਲੜਾਈ ਹੋਣ ਲੱਗ ਗਈ। ਅਤੇ ਫਿਰ ਜਿਹੜੀ ਗੁਰਵਿੰਦਰ ਸਿੰਘ ਦੀ ਮਾਂ ਸੀਗੀ, ਉਹ ਇਸ ਕਰਕੇ ਨਹੀਂ ਦੱਸ ਰਹੀ ਸੀ ਗੁਰਵਿੰਦਰ ਸਿੰਘ ਨੂੰ, ਇਹ ਸੀ ਵੀ ਮੇਰਾ ਹੀ ਘਰ ਪੱਟਿਆ ਜਾਣਾ ਗਾ, ਜੇ ਮੈਂ ਦੱਸਤਾ ਨਾਲੇ ਸਾਡੇ ਘਰ ਦੀ ਥੂ ਥੂ ਹੋਣੀ ਹੈਗੀ ਅਤੇ ਨਾਲੇ ਉਹਦਾ ਘਰ ਪੱਟਿਆ ਜਾਊਗਾ। ਤਾਂ ਕਰਕੇ ਉਹਨੇ ਗੁਰਵਿੰਦਰ ਸਿੰਘ ਨੂੰ ਨਹੀਂ ਦੱਸਿਆ। ਪਰ ਉਹਨੇ ਇਹ ਨਹੀਂ ਪਤਾ ਸੀਗਾ ਵੀ ਜਿਹੜੀ ਮੇਰੀ ਮੌਤ ਆ ਉਹ ਵੀ ਰਾਜਵੀਰ ਲੈ ਕੇ ਆਊਗੀ। ਅਤੇ ਇੱਕ ਦਿਨ ਮਤਲਬ ਵੀ ਅੱਕ ਹਾਰ ਕੇ ਰਾਜਵੀਰ ਕੌਰ ਨੂੰ ਇਹ ਮ ਮਨ 'ਚ ਉਹਨੇ ਇਹ ਧਾਰ ਲਿਆ ਵੀ ਜਿਹੜੇ ਹੁਣ ਸਾਡੇ ਰਾਹ ਦਾ ਰੋੜਾ ਬਣ ਰਹੀ ਹੈਗੀ ਮੇਰੀ ਮਾਂ, ਵੀ ਮਤਲਬ ਉਹਦੀ ਸੱਸ। ਅਤੇ ਇੱਕ ਦਿਨ ਅਜੇਪਾਲ ਨੂੰ ਫੋਨ ਕਰਕੇ ਕਹਿੰਦੀ ਵੀ ਆਪਾਂ ਨੂੰ ਜੇ ਮਿਲਣਾ ਗਾ ਇਹ ਤੋਂ ਬਾਅਦ, ਅਤੇ ਆਪਣੇ ਰਾਹ 'ਚ ਇੱਕ ਰੋੜਾ ਜਿਹੜੀ ਮੇਰੀ ਸੱਸ ਆ ਜੋਗਿੰਦਰ ਕੌਰ, ਆਪਾਂ ਉਹਨੂੰ ਉਹਨੂੰ ਮਾਰਨਾ ਪੈਣਾ ਗਾ। ਅਤੇ ਅਜੇਪਾਲ ਵੀ ਤਿਆਰ ਹੋ ਗਿਆ। ਅਜੇਪਾਲ ਨੂੰ ਤਾਂ ਇੱਦਾਂ ਸੀ ਵੀ ਚੱਲ ਵੀ ਜੇ ਸੱਸ ਮਰ ਗਈ ਤਾਂ ਉਹਦੀ, ਅਤੇ ਉਹ ਤੋਂ ਬਾਅਦ ਸਾਨੂੰ ਰੋਕਣ ਟੋਕਣ ਵਾਲਾ ਤਾਂ ਕੋਈ ਹੋਣਾ ਨਹੀਂ। ਅਤੇ ਉਸ ਤੋਂ ਬਾਅਦ ਕਹਿੰਦਾ ਵੀ ਆਪਾਂ ਇੱਕ ਦੂਜੇ ਨੂੰ ਖੁੱਲ੍ਹੇ ਖੁੱਲ੍ਹਾ ਮਿਲ ਮਿਲਿਆ ਕਰਾਂਗੇ, ਅਤੇ ਉਹੀ ਹੋਇਆ। ਅਤੇ ਇੱਕ ਦਿਨ ਅਜੇਪਾਲ ਜਾਂਦਾ ਹੈਗਾ ਰਾਜਵੀਰ ਦੇ ਘਰੇ ਘਰੇ ਜਾਂਦਾ ਜਦੋਂ, ਅਤੇ ਉਹ ਸੱਸ ਸਾਹਮਣੇ ਬੈਠੀ ਹੁੰਦੀ ਹੈ ਅਤੇ ਉਹਦੀਆਂ ਬਾਹਾਂ ਫੜ ਲੈਂਦੀ ਹੈਗੀ ਰਾਜਵੀਰ ਕੌਰ। ਅਤੇ ਉਸ ਤੋਂ ਬਾਅਦ ਜੋ ਜਿਹੜਾ ਅਜੇਪਾਲ ਸਿੰਘ ਹੈਗਾ, ਉਹ ਜੋਗਿੰਦਰ ਸਿੰਘ ਮਤਲਬ ਜੋਗਿੰ ਜੋਗਿੰਦਰ ਕੌਰ ਦਾ ਗਲਾ ਘੋਟ ਕੇ ਉਹਨੂੰ ਮਾਰ ਦਿੰਦਾ ਹੈਗਾ। ਹੁਣ ਇਹ ਸਭ ਜੋ ਕੁਛ ਹੋ ਰਿਹਾ ਸੀਗਾ ਉਸ ਕਮਰੇ 'ਚ, ਉਹ ਦੇਖ ਰਹੀ ਸੀਗੀ ਉਹ ਬਾਹਰ ਬੈਠੀ ਕੁੜੀ। ਉਹ ਕੁੜੀ ਕੌਣ ਸੀਗੀ? ਉਹੀ ਗੁਰਵਿੰਦਰ ਸਿੰਘ ਦੀ ਕੁੜੀ ਅਤੇ ਰਾਜਵੀਰ ਦੀ ਕੁੜੀ। ਅਤੇ ਉਹ ਇਹ ਦੇਖ ਰਹੀ ਸੀਗੀ ਵੀ ਜਿਹੜੀ ਉਹਦੀ ਮਾਂ ਉਹਦੀਆਂ ਅੱਖਾਂ ਸਾਹਮਣੇ ਉਹਦੀ ਦਾਦੀ ਨੂੰ ਕਿਵੇਂ ਮਾਰ ਰਹੀ ਹੈਗੀ। ਉਸ ਤੋਂ ਬਾਅਦ ਉਹ ਵਿਚਾਰੀ ਉਹ ਡਰ ਗਈ ਅਤੇ ਉਹਨੂੰ ਰਾਜਵੀਰ ਨੂੰ ਪਤਾ ਲੱਗ ਗਿਆ ਵੀ ਉਹਨੇ ਦੇਖ ਲਿਆ ਗਾ, ਅਤੇ ਉਹ ਇੱਕ ਉਸ ਇਹ ਡਰ ਗਈ ਵੀ ਜੇ ਮੇਰੀ ਮਾਂ ਨੂੰ ਦਾਦੀ ਨੂੰ ਮਾਰ ਸਕਦੇ ਆ ਤਾਂ ਮੈਨੂੰ ਵੀ ਮਾਰ ਸਕਦੇ ਹੈਗੇ। ਤਾਂ ਕਰਕੇ ਉਹ ਵਿਚਾਰੀ ਚੁੱਪ ਰਹੀ। ਅਤੇ ਇੱਕ ਰਾਜਵੀਰ ਕੌਰ ਨੇ ਉਹ 'ਤੇ ਇਹ ਦਬਾਅ ਪਾ ਤਾ ਵੀ ਜੇ ਤੂੰ ਇਹ ਗੱਲ ਕੀਤੀ, ਜੋ ਹੁਣ ਤੇਰੀ ਦਾਦੀ ਨਾਲ ਹੋਇਆ ਉਹੀ ਮੈਂ ਤੇਰੇ ਨਾਲ ਕਰਨਾ ਗਾ। ਉਸ ਤੋਂ ਬਾਅਦ ਉਸ ਵਿਚਾਰੀ ਕੁੜੀ ਦੇ ਸਾਹਮਣੇ ਉਹ ਬੰਦੇ ਨੂੰ, ਅਜੇਪਾਲ ਨੂੰ, ਇੱਕ ਕਮਰੇ 'ਚ ਲੈ ਕੇ ਗਈ ਅਤੇ ਉਹਦੇ ਨਾਲ ਸੰਬੰਧ ਬਣਾਏ। ਹੁਣ ਇੱਕ ਮਾਂ ਉਹਦੀ ਕੁੜੀ ਦੇ ਸਾਹਮਣੇ ਕਿਸੇ ਗੈਰ ਬੰਦੇ ਨਾਲ ਸੰਬੰਧ ਬਣਾ ਰਹੀ ਸੀਗੀ। ਅਤੇ ਉਸ ਤੋਂ ਬਾਅਦ ਅਗਲੇ ਦਿਨ ਸਕੂਲ ਭੇਜ ਦਿੰਦੀ ਹੈਗੀ ਉਹਨੂੰ ਰਾਜਵੀਰ, ਉਹਨੂੰ ਆਪਦੀ ਕੁੜੀ ਨੂੰ ਸਕੂਲ ਭੇਜ ਦਿੰਦੀ ਹੈਗੀ। ਉਸ ਤੋਂ ਬਾਅਦ ਜਿਹੜੀ ਉਹਦੀ ਨੌਟੰਕੀ ਸ਼ੁਰੂ ਹੋ ਜਾਂਦੀ ਹੈਗੀ। ਉਹ ਇਹ ਹੁੰਦੀ ਹੈਗੀ ਵੀ ਮੇਰੀ ਸੱਸ ਉਹ ਹਜੇ ਤੱਕ ਉੱਠੀ ਨਹੀਂ, ਵੀ ਉਹਨੂੰ ਕੀ ਹੋ ਗਿਆ, ਆਇਓ ਭੱਜ ਕੇ ਲੋਕੋ, ਆਓ ਭੱਜ ਕੇ। ਉਸ ਤੋਂ ਬਾਅਦ ਜਿਹੜਾ ਗੁਰਵਿੰਦਰ ਸਿੰਘ ਦਾ ਭਰਾ ਹੁੰਦਾ ਗਾ, ਉਹ ਆਉਂਦਾ ਗਾ ਰਾਜਵੀਰ ਕੋਲ, ਵੀ ਉਹ ਕਹਿੰਦਾ ਵੀ ਕੀ ਹੋ ਗਿਆ ਭਾਬੀ? ਉਹ ਕਹਿੰਦੀ ਹੈ ਵੀ ਜਿਹੜੀ ਤੇਰੀ ਮਾਂ ਇਹ ਉੱਠੀ ਨਹੀਂ ਸਵੇਰ ਦੀ। ਅਤੇ ਉਸ ਤੋਂ ਬਾਅਦ ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਇਹਦਾ ਗਲੇ 'ਤੇ ਨਿਸ਼ਾਨ ਪਏ ਸੀਗੇ, ਉਹਨੂੰ ਪਤਾ ਲੱਗ ਜਾਂਦਾ ਵੀ ਜੇ ਉਹ ਕੁਛ ਕੀਤਾ ਇਹ ਨਹੀਂ ਕੀਤਾ ਰਾਜਵੀਰ ਕੌਰ ਨੇ। ਉਸ ਤੋਂ ਬਾਅਦ ਫਿਰ ਪੁਲਿਸ ਨੂੰ ਫੋਨ ਕਰਦਾ ਗਾ। ਪੁਲਿਸ ਮਤਲਬ ਵੀ ਮਾਰ ਕੇ ਦੋ ਡੰਡੇ ਸਾਰਾ ਕੁਛ ਉਗਲਾ ਲੈਂਦੀ ਹੈਗੀ ਅਤੇ ਇੱਕ ਜਿਹੜੀ ਮਤਲਬ ਵੀ ਉਹਦੀ ਕੁੜੀ ਹੁੰਦੀ ਆ, ਉਹ ਸਕੂਲੋਂ ਆ ਜਾਂਦੀ ਹੈਗੀ। ਸਕੂਲੋਂ ਆਉਂਦੀ ਹੈ ਜਦੋਂ, ਸਾਰੇ ਮਤਲਬ ਪੁਲਿਸ ਵਾਲੇ ਖੜ੍ਹੇ ਹੁੰਦੇ ਹੈਗੇ ਅਤੇ ਸਾਰੇ ਉਹਦੇ ਮਤਲਬ ਆਂਢ ਗੁਆਂਢ ਦੇ ਲੋਕ ਖੜ੍ਹੇ ਹੁੰਦੇ ਹੈਗੇ। ਉਸ ਤੋਂ ਬਾਅਦ ਪੁਲਿਸ ਉਹਨੂੰ ਸਵਾਲ ਕਰਦੀ ਕਿ ਵੀ ਤੂੰ ਦੇਖਿਆ ਤੇਰੀ ਦਾਦੀ ਨੂੰ ਕਿਹਨੇ ਮਾਰਿਆ? ਕੁੜੀ ਨੂੰ ਹੁਣ ਇੱਦਾਂ ਮਹਿਸੂਸ ਹੋਣ ਲੱਗ ਗਿਆ ਵੀ ਹੁਣ ਜਿਹੜੇ ਲੋਕ ਆ ਮੇਰੇ ਨਾਲ ਆ ਗਏ, ਮੈਨੂੰ ਡਰਨ ਦੀ ਲੋੜ ਨਹੀਂ। ਅਤੇ ਉਸ ਤੋਂ ਬਾਅਦ ਉਹ ਸਾਰਾ ਕੁਛ ਸੱਚ ਦੱਸ ਦਿੰਦੀ ਹੈਗੀ। ਉਹ ਦੱਸਦੀ ਹੈਗੀ ਵੀ ਹਾਂ, ਮੇ ਮੇਰੇ ਸਾਹਮਣੇ ਮੇਰੀ ਮਾਂ ਨੇ ਮੇਰੀ ਦਾਦੀ ਦੇ ਹੱਥ ਫੜੇ ਸੀਗੇ ਅਤੇ ਜਿਹੜਾ ਅੰਕਲ ਅਜੇਪਾਲ ਸਿੰਘ ਹੈਗਾ, ਉਹਨੇ ਉਹਦਾ ਗਲਾ ਘੋਟਿਆ ਸੀਗਾ। ਅਤੇ ਇਸ ਤੋਂ ਬਾਅਦ ਬਿਆਨ ਲੈ ਕੇ ਕੁੜੀ ਦੇ ਅਤੇ ਪੁਲਿਸ ਦਾ ਦਰਜ ਕਰ ਦਿੰਦੀ ਹੈ ਉਹ 'ਤੇ ਮੁਕੱਦਮਾ, ਐਫ ਆਈ ਆਰ। Ajaypal Singh ਨੂੰ ਚੱਕ ਲਿਆਉਂਦੀ ਹੈਗੀ ਅਤੇ ਰਾਜਵੀਰ ਕੌਰ ਨੂੰ ਜੇਲ੍ਹ 'ਚ ਸੁੱਟਦੀ ਹੈਗੀ। ਹੁਣ ਮੈਂ ਪਿੱਛੇ ਵੀਡੀਓ 'ਤੇ ਬਿਆਨ ਲਾਊਂਗਾ ਉਸ ਕੁੜੀ ਦੇ, ਵੀ ਸੁਣਿਓ ਤੁਸੀਂ ਕੀ ਕਹਿ ਰਹੀ ਹੈ ਉਹ ਵਿਚਾਰੀ ਕੁੜੀ। ਧੰਨਵਾਦ ਅੱਜ ਦੀ ਸਟੋਰੀ।